ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਜਿਹੜੇ ਕਿ ਮਤਲਬ ਪਿਓਰ ਕਾਟਨ ਦੇ ਨੇਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੇ ਬਸ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ ਜਿਹੜਾ ਮੇਰੇ ਪਾਇਆ ਹੋਇਆ ਸੀ ਸੂਟ। ਕਾਫੀ ਭੈਣਾਂ ਦੀ ਡਿਮਾਂਡ ਰਹੀ ਹੈ, ਪੇਮੈਂਟ ਆਪਾਂ ਨਹੀਂ ਕਰਵਾਈ ਸੀਗੀ ਹਨਾ, ਤੇ ਉਹਦੇ ਨਾਲ ਦਾ ਮਤਲਬ ਜਿਹੜਾ ਫੈਬਰਿਕ ਹੈਗਾ, ਪ੍ਰਿੰਟ ਹੈ, ਸੇਮ ਆ ਚੁੱਕਿਆ ਹੈਗਾ। ਤੁਸੀਂ ਇਹਨੂੰ ਪਲੇਨ ਬਾਟਮ ਨਾਲ ਵੀ ਲੈ ਸਕਦੇ ਹੋਗੇ ਜਾਂ ਫਿਰ ਤੁਸੀਂ ਚਿਕਨ ਦੀ ਬਾਟਮ ਨਾਲ ਵੀ ਇਹਨੂੰ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ ਸੇਮ। ਕਾਫੀ ਭੈਣਾਂ ਦੇ ਆਰਡਰ ਸੀਗੇ, ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਤੇ ਆਪਣਾ ਫਾਸਟਲੀ ਮਤਲਬ ਸੂਟ ਨੇਗੇ ਲੈ ਲਿਓ, ਕਿਉਂਕਿ ਬਹੁਤ ਲਿਮਟਿਡ ਜਿਹੇ ਸੂਟ ਨੇਗੇ ਇਸ ਟਾਈਮ ਇਹ। ਤੇ ਪੂਰਾ ਰੋਲ ਆਪਾਂ ਮੰਗਾਇਆ ਹੈਗਾ ਤੇ ਫਾਸਟਲੀ ਆਰਡਰ ਕਰਕੇ ਇਹਦੀ ਪੇਮੈਂਟ ਕਰਕੇ ਆਪਣਾ ਸੂਟ ਹੈਗਾ ਜਿਹੜਾ ਲੈ ਜਿਓ। ਤੇ ਇਸ ਤੋਂ ਬਾਅਦ ਆਪਾਂ ਦਿਖਾਉਂਦੇ ਆਂਗੇ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕੱਲ੍ਹ ਜਿੱਦਾਂ ਕਿ ਆਪਾਂ ਦਿਖਾਏ ਸੀਗੇ ਤੁਹਾਨੂੰ ਕਰੀਮ ਕਲਰ ਤੇ ਸੀਗੇ ਹਨਾ, ਉਹ ਵੀ ਮੇਰੇ ਲਵੇ ਸੂਟ ਪਏ ਨੇ, ਕਿਉਂਕਿ ਫਿਲਹਾਲ ਹਜੇ ਮੈਂ ਇਹਨਾਂ ਦੀ ਕਟਿੰਗ ਕਰਨੀ ਹੈਗੀ, ਕਿਉਂਕਿ ਕਾਫੀ ਭੈਣਾਂ ਦੇ ਇਹ ਸੂਟਾਂ ਦੇ ਆਰਡਰ ਨੇਗੇ। ਤੇ ਹੁਣ ਮੈਂ ਤੁਹਾਨੂੰ ਕਲਰ ਵਾਲੇ ਸ਼ੋਅ ਕਰੂੰਗੀ ਇਹਦੇ ਵਿੱਚ ਜਿਹੜੇ ਆਪਣੇ ਕੋਲੇ ਕਲਰ ਵਾਲੇ ਅਵੇਲੇਬਲ ਨੇਗੇ। ਇਹ ਵਾਈਟ ਦੇ ਉੱਪਰ ਸੀ, ਕਾਫੀ ਜ਼ਿਆਦਾ ਸੋਹਣੀ ਮਤਲਬ ਇਹਨਾਂ ਦੀ ਗ੍ਰੇਸ ਪੈਣੀ ਸੂਟਾਂ ਦੀ। ਤੇ ਪ੍ਰਿੰਟ ਦਾ ਪ੍ਰਿੰਟ ਸੇਮ ਹੀ ਰਹੇਗਾ, ਬਸ ਇਹ ਜਿਹੜਾ ਮਤਲਬ ਹੈਗਾ ਗਾ ਇਹਦੇ ਵਿੱਚ ਕਲਰਫੁੱਲ ਆ ਗਏ, ਉਹ ਹੈਗੇ ਸੀਗੇ ਵਾਈਟ ਦੇ ਉੱਪਰ ਪ੍ਰਿੰਟ ਬਣੇ ਹੋਏ ਸੀਗੇ। ਤੇ ਇਦਾਂ ਹੀ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਆਪਣੇ ਲਵੇ ਇੱਕ ਜਾਂ ਦੋ ਸੂਟ ਅਵੇਲੇਬਲ ਹੈਗੇ ਨੇ, ਇਸ ਤੋਂ ਵੱਧ ਨਹੀਂ ਹੈਗੇ। ਆਪਣਾ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਓਨੀਅਨ ਜਿਹਾ ਸ਼ੇਡ ਹੈ। ਪ੍ਰਾਈਸ ਇਹਦਾ ਵੀ ਸੇਮ ਹੀ ਹੈਗਾ ਪੰਦਰਾਂ ਸੌ ਪੰਜਾਹ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਦੀ ਹਾਂ। ਦੁਪੱਟਾ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ। ਤੇ ਅਗਲਾ ਕਲਰ ਆ ਜਾਏਗਾ ਇਹਦੇ ਵਿੱਚ ਫਰੋਜ਼ੀ, ਤੁਸੀਂ ਇਹ ਦੇਖ ਸਕਦੇ ਹੋ। ਇਹ ਵੀ ਕਲਰ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਵੀ ਲੋੜ ਨਹੀਂ ਹੈਗੀ ਸੂਟਾਂ ਨੂੰ। ਤੇ ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਸਿਲਾਈ ਕਰਵਾ ਸਕਦੇ ਹੋ, ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ ਤੇ ਤੁਸੀਂ ਬਿਨਾਂ ਸਿਲਾਈ ਤੋਂ ਵੀ ਆਰਡਰ ਦੇ ਸਕਦੇ ਹੋਗੇ। ਲਓ ਜੀ, ਸੇਮ ਪ੍ਰਾਈਸ ਦੇ ਸੂਟ ਨੇਗੇ ਅੱਜ ਵਾਲੇ ਸਾਰੇ ਪੰਦਰਾਂ ਸੌ ਪੰਜਾਹ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਇਹਦੇ ਵਿੱਚ ਡਾਰਕ ਗ੍ਰੇ ਕਲਰ। ਤੁਸੀਂ ਮਤਲਬ ਜਿਹੜਾ ਦੁਪੱਟਾ, ਦੁਪੱਟਿਆਂ ਦਾ ਕੰਟਰਾਸਟ ਹੈਗਾ ਉਹ ਬਣਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਵੀ ਸੂਟ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਇਹਨਾਂ ਦਾ ਪ੍ਰਾਈਸ ਹੈਗਾ ਗਾ ਪੰਦਰਾਂ ਸੌ ਪੰਜਾਹ। ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਰਸਟ ਸੂਟ। ਇਹ ਰਹਿਣਗੇ ਜੀ ਮੈਚਿੰਗ ਸੂਟ ਨੇਗੇ। ਲਓ ਜੀ, ਮੈਚਿੰਗ ਸੂਟ ਨੇਗੇ, ਪਲੇਨ ਸਲਵਾਰਾਂ ਨੇਗੀਆਂ ਨਾਲ। ਇਸ ਤਰ੍ਹਾਂ ਇਸ ਤਰ੍ਹਾਂ ਸੂਟ ਰਹੇਗਾ।
ਰਸਟ। ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਤਿੰਨ ਕਲਰ ਆਏ ਨੇ, ਤਿੰਨੋਂ ਕਲਰ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ। ਤੇ ਇਹਦਾ ਪ੍ਰਾਈਸ ਵੀ ਹੈਗਾ ਕਿ ਸੇਮ ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਨਾਂ ਦਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਵੀ ਕਿਹੜੇ ਕਿਹੜੇ ਨੇਗੇ। ਅਗਲਾ ਕਲਰ ਹੈਗਾ ਗਾ ਬਲੂ। ਲਓ ਜੀ, ਬਲੂ ਕਲਰ ਹੈਗਾ। ਇਹ ਵੀ ਕਲਰ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟ ਨਿਊ ਪ੍ਰਿੰਟ ਨੇਗੇ ਸਾਰੇ, ਪ੍ਰਿੰਟ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇ। ਦੇਖੋ, ਇਹ ਵੀ ਬਲੂ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਵਿਦਆਊਟ ਲਾਈਨਿੰਗ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਤੇ ਨੈਕਸਟ ਸੂਟ ਆ ਜਾਊਗਾ ਮਹਿਰੂਨ। ਕਲਰ ਚਾਰਟ ਸਾਰਾ ਹੀ ਬਹੁਤ ਜ਼ਿਆਦਾ ਸੋਹਣਾ ਹੈ। ਲਓ, ਤਿੰਨ ਕਲਰ ਸੀਗੇ, ਤਿੰਨੋਂ ਕਲਰ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ ਜੀ, ਇਹਦਾ ਵੀ ਮਤਲਬ ਪ੍ਰਾਈਸ ਆ ਜਾਊਗਾ ਸਾਢੇ ਪੰਦਰਾਂ ਸੌ। ਲਓ ਜੀ, ਨੈਕਸਟ ਸੂਟ ਆ ਜਾਣਗੇ ਜੀ ਕਾਟਨ ਕ੍ਰਸ਼ ਦੇ ਉੱਪਰ। ਇਹਨਾਂ ਨੂੰ ਵੀ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਲਓ ਜੀ, ਕਾਟਨ ਕ੍ਰਸ਼ ਦੇ ਉੱਪਰ ਨੇਗੇ, ਫੁੱਲ ਪਿਓਰ ਕਾਟਨ ਕ੍ਰਸ਼ ਹੈਗੀ। ਸਟੱਫ ਹੈ ਜਿਹੜਾ ਬਹੁਤ ਲਾਈਟ weight ਹੈ। ਤੇ ਇਹਦੇ ਵਿੱਚ ਵੀ ਹੈਗੇ ਨੇਗੇ ਆਪਣੇ ਕੋਲੇ ਤਿੰਨ ਕਲਰ, ਤਿੰਨ ਕਲਰ ਦਾ ਚਾਰਟ ਹੈਗਾ। ਤਿੰਨੋਂ ਕਲਰ ਕਾਫੀ ਜ਼ਿਆਦਾ ਸੋਹਣੇ ਨੇ। ਦੁਪੱਟਾ ਤੁਸੀਂ ਇਹਦੇ ਨਾਲ ਬੈਂਬਰ ਦਾ ਰੱਖ ਸਕਦੇ ਹੋਗੇ। ਪ੍ਰਾਈਸ ਹੈ ਜਿਹੜਾ ਇਹਦਾ ਵੀ ਰਹੇਗਾ ਜੀ ਸਾਢੇ ਪੰਦਰਾਂ ਸੌ। ਲਓ ਜੀ, ਇਸ ਤਰ੍ਹਾਂ ਦੇਖੋ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਇਹਦੇ ਨਾਲ ਫਰਸੀ ਸਲਵਾਰ, ਜਿੱਦਾਂ ਕਿ ਟ੍ਰੈਂਡ ਦੇ ਵਿੱਚ ਹੈਗੀ, ਫਰਸ਼ੀ ਸਲਵਾਰ ਨਾਲ ਵੀ ਬਣਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ, ਕਿਉਂਕਿ ਪਲੇਨ ਸਲਵਾਰਾਂ ਨੇਗੀਆਂ, ਇਹਨਾਂ ਨਾਲ ਜਿਹੜੀ ਫਰਸ਼ੀ ਸਲਵਾਰ ਹੈਗੀ ਬਹੁਤ ਜ਼ਿਆਦਾ ਸੋਹਣੀ ਲੱਗੇਗੀ। ਨੈਕਸਟ ਕਲਰ ਹੈਗਾ ਇਹਦੇ ਵਿੱਚ ਪੀਚ ਦੇ ਵਿੱਚ। ਇਹ ਵਾਲਾ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਪ੍ਰਿੰਟ ਡਿਜ਼ਾਈਨ ਬਹੁਤ ਮਤਲਬ ਅਲੱਗ ਦੀ ਹੋਈ ਹੋਈ ਹੈਗੀ ਸਾਰੀ। ਤੇ ਪੀਚ ਹੀ ਬਾਟਮ ਹੈ ਪਲੇਨ ਕਲਰ ਦੀ। ਤੁਸੀਂ ਸਿੰਗਲ ਕਲਰ ਦਾ ਦੁਪੱਟਾ ਡਾਈ ਕਰਵਾ ਕੇ ਇਹਦੇ ਨਾਲ ਮਤਲਬ ਕਲਰਫੁੱਲ ਲੈਸ ਲਗਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇਖੋ ਸੂਟ ਹੈਗਾ। ਤੇ ਲਾਸਟ ਸੂਟ ਹੈਗਾ ਇਹਦੇ ਵਿੱਚ ਯੈਲੋ, ਮਸਟਰਡ ਯੈਲੋ ਜਿਹਾ ਸੂਟ ਹੈਗਾ। ਲਓ ਜੀ, ਇੱਕ ਇੱਕ ਸੂਟ ਅਵੇਲੇਬਲ ਹੈ, ਫਾਸਟਲੀ ਆਪਣਾ ਆਰਡਰ ਕਰ ਦਿਓ, ਦੁਬਾਰਾ ਰਿਪੀਟ ਇਹ ਨਹੀਂ ਮਿਲਣਾ ਹੈਗਾ ਸਟਾਕ, ਬਹੁਤ ਮੁਸ਼ਕਲ ਮਿਲਦਾ ਹੈਗਾ ਰਿਪੀਟ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਮਸਟਰਡ ਸ਼ੇਡ ਦੀ ਬਾਟਮ ਰਹੇਗੀ। ਲਓ ਜੀ, ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਤਾਂ ਤੁਸੀਂ ਵੀ ਆਪਣੇ ਕੋਲੋਂ ਜਿਹੜੇ ਨੇਗੇ ਸੂਟ ਟਰਾਈ ਕਰ ਸਕਦੇ ਹੋਗੇ ਤੇ ਤੁਸੀਂ ਆਪਣੀ ਚੁਆਇਸ ਅਨੁਸਾਰ ਨੇਗੇ ਜਿਹੜੇ ਸੂਟ ਨੇਗੇ ਰੈਡੀ ਕਰਵਾ ਸਕਦੇ ਹੋਗੇ। ਜਿਵੇਂ ਵੀ ਤੁਹਾਡਾ ਸਟਾਈਲ ਹੈਗਾ, ਤੁਸੀਂ ਬਣਵਾਉਣਾ ਚਾਹੁੰਦੇ ਹੋਗੇ, ਤੁਸੀਂ ਫੋਟੋ ਸ਼ੇਅਰ ਕਰ ਸਕਦੇ ਹੋਗੇ। ਕੋਈ ਵੀ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਬਣਵਾਉਣਾ ਪਾਰਟੀ ਵੇਅਰ ਸੂਟ, ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਬ੍ਰਾਈਡਲ ਲਹਿੰਗੇ ਵਗੈਰਾ ਆਪਾਂ ਸਾਰੇ ਹਰ ਤਰ੍ਹਾਂ ਦੇ ਆਪਾਂ ਰੈਡੀ ਕਰ ਦਿਆਂਗੇ।
ਤੇ ਬਾਕੀ ਕੋਈ ਵੀ ਭੈਣ ਮੇਰੇ ਚੈਨਲ ਤੇ ਨਵੀਂ ਆ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਇੱਕ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਪ੍ਰਾਈਸ ਹੁੰਦੇ ਨੇਗੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਇੱਕ ਪੇਮੈਂਟ ਕਰਨ ਤੋਂ ਬਾਅਦ ਹਨਾ, ਤੇ ਤੁਸੀਂ ਆਪਣਾ ਜਿਹੜਾ ਸਕਰੀਨਸ਼ਾਟ ਹੈਗਾ ਪੇਮੈਂਟ ਦਾ, ਤੁਸੀਂ ਜ਼ਰੂਰ ਭੇਜ ਦਿਆ ਕਰੋ ਤੇ ਨਾਲ ਦੇ ਨਾਲ ਪਲੀਜ਼ ਆਪਣਾ ਐਡਰੈਸ ਭੇਜ ਦਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਇਹ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਵਿਦਆਊਟ ਦੁਪੱਟਾ ਇਹ ਸੂਟ ਨੇਗੇ। ਜੇ ਤੁਸੀਂ ਦੁਪੱਟਾ ਵਗੈਰਾ ਲਓਗੇ, ਜਿੱਦਾਂ ਕਿ ਬੈਂਬਰ ਵਗੈਰਾ ਦੇ ਦੁਪੱਟੇ ਕਾਫੀ ਜ਼ਿਆਦਾ ਸੋਹਣੇ ਲੱਗਣਗੇ ਇਹਨਾਂ ਨਾਲ, ਤਾਂ ਉਹਨਾਂ ਦੇ ਐਕਸਟਰਾ ਚਾਰਜਿਸ ਹੋਣਗੇ। ਤੇ ਬਾਕੀ ਡਾਈ ਵਗੈਰਾ ਕਰਾਉਂਗੇ ਉਹਦੇ ਐਕਸਟਰਾ, ਲੈਸ ਵਗੈਰਾ ਦੀ ਫਿਨਿਸ਼ਿੰਗ ਕਰਾਉਣੀ ਹੈਗੀ, ਹਰ ਇੱਕ ਚੀਜ਼ ਦੇ ਮਤਲਬ ਐਕਸਟਰਾ ਚਾਰਜਿਸ ਹੋਣਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਕਿਸੇ ਵੀ ਭੈਣ ਨੇ ਮਤਲਬ ਹਨਾ ਇੱਦਾਂ ਹੁੰਦਾ ਵੀ ਅਸੀਂ ਜਾਣਦੇ ਨਹੀਂ ਜਾਂ ਕੁਛ ਹੋਰ ਨਹੀਂ, ਜਿਹੜਾ ਆਪਣਾ ਕੰਮ ਹੈਗਾ ਸਾਰਾ ਜੈਨੂਅਨ ਹੈਗਾ ਤੇ ਆਪਣੀ ਜਿਹੜੀ ਸਿਟੀ ਹੈਗੀ ਸਮਾਣਾ, ਪਟਿਆਲਾ ਡਿਸਟ੍ਰਿਕਟ ਹੈਗਾ। ਤੁਸੀਂ ਬੇਫਿਕਰ ਹੋ ਕੇ ਆਪਣੇ ਕੋਲੋਂ ਜਿਹੜੇ ਨੇਗੇ ਸੂਟ ਤਿਆਰ ਕਰਵਾ ਸਕਦੇ ਹੋਗੇ। ਤੇ ਨੱਬੇ ਪਰਸੈਂਟ ਜਿਹੜੇ ਆਪਣੇ ਪਾਰਸਲ ਨੇਗੇ ਬਾਹਰ ਜਾਂਦੇ ਨੇਗੇ, ਬਾਹਰਲੀਆਂ ਭੈਣਾਂ ਹਨਾ, ਤੇ ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ ਆਪਣੇ ਕੋਲੋਂ। ਤੇ ਕੋਰੀਅਰ ਹੈਗਾ ਜਿਹੜਾ ਅਸੀਂ ਬਾਹਰ ਕਰ ਦਿਆਂਗੇ ਤੇ ਤੁਸੀਂ ਜਿਵੇਂ ਦੇ ਵੀ ਸੂਟ ਰੈਡੀ ਕਰਵਾਉਣੇ ਨੇ ਕਿ ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।